ਇਹ ਸਾਧੂ ਪੁਲ ਹੈ। ਸਾਡਾ ਕੈਨੇਡਾ ਵਾਲਾ ਯਾਰ ਤਾਂ ਪਹੁੰਚ ਗਿਆ, ਆਪਾਂ ਬੈਠੇ ਆਂ। ਡਰਪੋਕ ਕਹਿ ਲਓ ਮੈਨੂੰ ਜਾਂ ਸਿਆਣਾ ਕਹਿ ਲਓ। ਆਹ ਦੇ ਗੱਡੀ ਜਾਂਦੀ ਹੈ ਛਲਾਂਗਾਂ ਮਾਰਦੀ। ਇਹ ਸਾਧੂ ਪੁਲ ਹੈ ਜਨਾਬ।
ਉਹ ਬੜੀ ਜਗ੍ਹਾ ਬਹਿਣ।
ਆਹ ਪੁਲ ਵੀ ਬਣ ਗਏ ਉਰੇ।
ਟੂਰਿਸਟ ਘੱਟ ਆ।
ਨਾ ਪੁਲ ਨਹੀਂ ਆ, ਹੋਟਲ। ਪੁਲ ਤਾਂ ਖੈਰ ਹੈ ਹੀ। ਕੋਈ ਖਾਸ ਗੱਲ ਵੀ ਨਹੀਂ ਹੈ, ਪਰ ਹੈ ਵੀ ਹੈ ਇੰਨੀ ਗੱਲ। ਕੋਈ ਮੈਨੂੰ ਤਾਂ ਲੱਗੀ ਨਹੀਂ ਗੱਲ ਪੱਥਰ ਪਰ ਤਾਂ। ਇਹ ਤੋਂ ਵਧੀਆ ਤਾਂ ਇਹ
ਹੈ ਨਹੀਂ।
ਐਡੀ ਦੂਰੋਂ ਆ ਕੇ ਕੋਈ ਫਾਇਦਾ ਨਹੀਂ ਜੀ ਉਰੇ।
ਤੋਂ ਵਧੀਆ ਤਾਂ ਹੇਮਕੁੰਟ ਸਾਹਿਬ ਜਾਓਗੇ
ਕਿੱਥੋਂ ਆਏ ਹੋ?
ਅਸੀਂ ਭਵਾਨੀਗੜ੍ਹ ਤੋਂ, ਪਟਿਆਲੇ ਤੋਂ ਅੱਗੇ।
ਜਦ ਹੇਮਕੁੰਟ ਸਾਹਿਬ ਜਾ ਕੇ ਉੱਥੇ ਸੇਬ, ਮੈਂ ਕਈ ਵਾਰ ਗਿਆ,
ਭਵਾਨੀਗੜ੍ਹ। ਉੱਪਰ ਜਾਏ,
ਲੋਕਾਂ ਨੂੰ
ਸੇਬ ਖਾਧੇ ਨਾਲ ਠੰਡੇ ਠੰਡੇ ਸੇਬ।
ਉੱਪਰ ਠੰਡ ਆ ਹਜੇ।
ਉੱਧਰ ਜਾਣ ਦੀ ਸਲਾਹ ਹੋਰ।
ਇਹ ਸਾਡਾ ਮਿੱਤਰ ਪਿਆਰਾ,
ਨਾ ਨਾ,
ਇਹ ਬਾਈ ਜੀ ਪਟਿਆਲੇ ਤੋਂ ਆਏ ਨੇ, ਭਵਾਨੀਗੜ੍ਹ ਤੋਂ ਆਏ ਨੇ।
ਭਵਾਨੀਗੜ੍ਹ।
ਇਹ ਕਹਿੰਦੇ ਕੋਈ ਖਾਸ ਇਹਨਾਂ ਦੀ ਵੀ ਮੇਰੇ ਨਾਲ ਰਾਏ ਮਿਲਦੀ ਹੈ, ਕਹਿੰਦੇ ਹੈ ਨਹੀਂ ਖਾਸ ਗੱਲ।
ਹਾਂਜੀ ਹਾਂਜੀ, ਉੱਪਰ ਅੱਗੇ
ਕਿ ਹਾਂ ਬਾਈ ਜੀ, ਉਹੀ ਬਸ ਗੱਲਾਂ ਸਾਧੂ ਪੁਲ ਸਾਧੂ ਬਸ।
ਨਾ ਜੀ ਨਾ, ਕੋਈ ਨਹੀਂ।
ਆਪਾਂ ਬਸ ਜਿਹੇ ਜਿਹੇ ਹੈਗੇ ਆ ਸਾਨੂੰ ਉਹੋ ਜਿਹੇ ਬਣਾਈ ਜਾਂਦੇ ਨੇ।
ਠੰਡ ਦਾ
ਪਰ ਠੀਕ ਹੈ, ਚਲੋ ਕੋਈ ਨਹੀਂ।
ਮਾਂ ਫਿਰ ਫੋਟੋ ਖਿਚਾ ਬੜੀ ਸਾਫ ਉਧਰ ਠੰਡਾ ਮੌਸਮ।
ਜਦ ਆਪਾਂ ਆਏ ਹੈ ਮਿੱਕੀ ਮਿੱਕੀ ਆ ਕਰੀ ਜਾਂਦੇ ਜਦ ਉਹ ਆਏ ਨਾ ਘੁੰਮਿਆ ਕਰ ਯਾਰ, ਉਹ ਕੀ ਕਰਦਾ। ਇਹ ਪਟਿਆਲੇ ਵਾਲੇ ਮਿੱਤਰ ਬਾਈ ਜਾਂ ਨਾਂ ਕੀ ਆਪਣਾ?
ਹਰਪ੍ਰੀਤ ਜੀ।
ਹਰਪ੍ਰੀਤ। ਇਹ ਹਰਪ੍ਰੀਤ ਤੇ ਮੇਰੇ ਬਹੁਤ ਮਿਲਦੀ ਆ। ਮੈਂ Sanjeevan ਚੰਡੀਗੜ੍ਹ ਤੋਂ, ਮੋਹਾਲੀ ਤੋਂ।
ਠੀਕ ਹੈ ਜੀ, ਓਕੇ ਜੀ।
ਤੇ ਮੈਨੂੰ ਲੱਗਿਆ ਕੁਛ ਵੀ ਨਹੀਂ ਹੈਗਾ ਯਾਰ। ਮੈਂ ਹਰਪ੍ਰੀਤ ਨੂੰ ਪੁੱਛਿਆ ਬਾਈ ਕਿਵੇਂ, ਕਹਿੰਦਾ ਨਹੀਂ ਯਾਰ ਗੱਲ ਬਣੀ ਨਹੀਂ ਹੈ।
ਨਾ ਜੀ।
ਚਲੋ ਉਹੀ ਬਸ ਠੀਕ ਹੈ, ਪਾਣੀ ਜਿਹਾ ਹੁੰਦਾ ਫੋਟੋ ਫਾੜੀ ਇਹੋ ਜਿਹੇ ਤਾਂ ਆਪਾਂ ਸਾਡੇ ਤੁਸੀਂ ਆਪਣੇ ਰੋਪੜ ਚਲੇ ਜਾਓ, ਉੱਥੇ ਤਾਂ ਚੱਲ ਆਪਾਂ ਕੋਈ ਗੱਲ ਨਹੀਂ।
ਹਾਂ, ਪਾਣੀ ਦੇਖ ਲਿਆ ਬਸ। ਹਾਂਜੀ ਹਾਂਜੀ,
ਆਏ ਆ ਹੁਣ ਇਹੋ ਜਿਹਾ ਵੀ ਚਾਹੀਦਾ, ਕਦੇ ਬੰਦੇ ਨੂੰ ਮੂਰਖ ਵੀ ਬਣਨਾ ਚਾਹੀਦਾ।
ਸਹੀ ਗੱਲ ਹੈ ਜੀ। ਹਾਂਜੀ ਹਾਂ, ਉਹੀ ਕੰਮ ਆ, ਮੂਰਖ ਬਣਨ ਵਾਲੀ ਇੱਥੇ ਆ ਕੇ।
ਲੋਕ ਆਪਾਂ ਵੀ ਮੂਰਖਾਂ ਸ਼ਾਮ ਐ ਵੀ ਆਪਾਂ ਬਹੁਤ ਸਿਆਣੇ ਨਹੀਂ ਹੈਗੇ, ਆਪਾਂ ਮੂਰਖ ਵੀ ਆ। ਚਲੋ ਕੋਈ ਨਹੀਂ, ਫੋਟੋ ਖਿੱਚ ਲਈ ਤੇ ਸਾਧੂ ਪੁਲ ਦੇਖ ਲਿਆ। ਉਰੇ ਹੈਗੇ ਬੰਦਾ ਜਿਹਨੇ ਬਹਿ ਜਾਂਦੇ ਨੇ ਦੋ ਘੜੀ। ਆ ਪੁਲ ਹੈ, ਮਾੜਾ ਜਿਹਾ ਇਹਨੂੰ ਪੱਕਾ ਕਰ ਲਓ, ਇਹਨੂੰ ਮਾੜਾ ਜਿਹਾ ਬਣਾ ਦਿਓ ਯਾਰ।
ਨਾ ਸ਼ਾਂਤੀ ਹੈ ਜੀ।
ਸ਼ਾਂਤੀ ਸ਼ਾਂਤੀ ਆਉਣੀ ਹੈ, ਕਿਹੜੀ ਸ਼ਾਂਤੀ ਹੈ। ਇਹ ਪੁਲ ਨੂੰ ਬਣਾ ਦਿਓ ਜੀ, ਸਰਕਾਰ ਬਣਾ ਦਿਓ, ਤੁਸੀਂ ਡਰਾਉਂਦੀ ਹੈ ਲੋਕਾਂ ਨੂੰ ਹੈ। ਮੈਂ ਨਾ ਇੱਕ ਗੱਲ ਕਰਦਾ ਹਨਾ, ਮੈਂ ਤੁਹਾਨੂੰ ਗੱਲ ਦੱਸਦਾ। 87 88 ਚ ਮਨੀਕਰਨ ਸਾਹਿਬ ਗਏ ਅਸੀਂ। ਉੱਥੇ ਲੱਕੜ ਦਾ ਪੁਲ ਹੁੰਦਾ ਸੀ, ਹੁਣ ਵੀ ਹੈ, ਪੱਕਾ ਬਾਅਦ ਚ ਬਣਿਆ। ਲੱਕੜ ਦਾ ਪੁਲ ਸੀ, ਰਹਿਣ ਨੂੰ ਸੀਗੀਆਂ ਉੱਥੇ ਕੱਚੀਆਂ ਕੋਠੜੀਆਂ। ਅਸੀਂ ਭਾਈ 87 88 ਚ ਟਰੈਕਿੰਗ ਕਰਨ ਗਏ ਸੀ ਮਨਾਲੀ ਵਗੈਰਾ, ਮਨੀਕਰਨ ਸਾਹਿਬ ਵੀ ਗਏ ਤੇ ਖੀਰ ਗੰਗਾ ਵੀ ਗਏ। ਤੇ ਖੀਰ ਗੰਗਾ ਗਏ, ਉਹ ਤੋਂ ਪਹਿਲਾਂ ਜਦੋਂ ਅਸੀਂ ਨਵੇਂ ਆਪਾਂ ਗਏ, ਬੱਸ 'ਚ ਗਏ ਸੀਗੇ 10 12 15 ਦੋਸਤ, ਸਾਨੂੰ ਰਜਾਈਆਂ ਚੁਕਾ ਤੀਆਂ ਸਿਰ 'ਤੇ, ਬਿਸਤਰੇ ਮਤਲਬ।
ਹਾਂਜੀ।
ਉਹ ਜਾਣਾ ਸੀ ਪਰਲੇ ਪੁਲ। ਅਸੀਂ ਜੀ ਪੁਲ ਜਾ ਰਹੇ ਹਾਂ, ਪੁਲ ਲੱਕੜ ਦਾ, ਇਹ ਹੇਠਾਂ ਸ਼ੂਕ ਦਾ ਬਿਆਸ, ਤੁਹਾਨੂੰ ਪਤਾ ਹੈ ਦਰਿਆ ਬਿਆਸ ਜਾਂ ਮੇਰੇ ਖਿਆਲ ਕਿਵੇਂ ਸ਼ੂਕਾਂ ਵੱਟੀਆਂ ਹੋਈਆਂ ਨੇ, ਪੂਰਾ ਪਾਣੀ ਵੀ ਕਹਿਰ ਮਚਿਆ ਹੋਇਆ ਸੀ। ਉਹ ਜਿਹੜੀ ਫੱਟੀ ਦੀ ਲੱਕੜ ਦਾ ਪੁਲ ਸੀ, ਫੱਟੇ ਰੱਖੇ ਹੋਏ ਸੀਗੇ। ਪੈਰ ਰੱਖੀਏ ਇੱਕ ਫੱਟਾ ਐਂ, ਦੂਆ ਪੈਰ ਰੱਖੀਏ ਫੱਟਾ ਐਂ। ਉਹ ਸਾਨੂੰ ਪਤਾ, ਸਾਨੂੰ ਤਾਂ ਮੈਨੂੰ ਪਤਾ ਖਾਸ ਤੌਰ 'ਤੇ, ਬਾਕੀ ਤਾਂ ਖੈਰ ਸ਼ਾਇਦ ਮੈਂ ਤਾਂ ਆਪਣੀ ਗੱਲ ਕਰਾਂ ਨਾ, ਮੈਨੂੰ ਪਤਾ ਹੈ ਮੇਰਾ ਕਿਵੇਂ ਲੱਗਿਆ ਸੀ, ਲੈ ਵੀ ਲੈ ਹੁਣ ਅੱਜ ਪੰਗਾ ਤਾਂ ਲੈ ਲਿਆ, ਅੱਜ ਗਏ। ਪਰ ਜਿੱਥੇ ਕਹਿੰਦੇ ਨੇ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਫਿਰ ਉਹ ਕੱਚੀਆਂ ਹੁੰਦੀਆਂ ਸੀ ਕੋਠੜੀਆਂ, ਉੱਥੇ 2-3 ਦਿਨ ਰਹੇ। ਅਤੇ ਬਾਕੀ ਜੋ ਮਨੀਕਰਨ ਸਾਹਿਬ ਦੀ ਤੁਹਾਨੂੰ ਪਤਾ ਹੀ ਹੈ, ਸਾਰਾ ਇਤਿਹਾਸ ਪਤਾ, ਸਾਰਾ ਪਤਾ ਹੈ। ਪਰ ਮੈਂ ਇਹ ਦੱਸਦਾ ਵੀ ਉਹ ਲੱਕੜ ਦੇ ਪੁਲ 'ਤੇ ਸੀਗੇ, ਕਿਵੇਂ ਸਾਡੀ ਮਤਲਬ ਵੀ ਜਾਨ ਨੂੰ ਬਣ ਗਈ ਸੀ ਵੀ ਮਿੱਤਰਾ ਹੁਣ ਨਹੀਂ ਮੁੜਦੇ ਅੱਜ। ਪਰ ਫਿਰ ਵੀ ਚਲੋ ਮਨੀਕਰਨ ਸਾਹਿਬ ਦਾ ਆਪਣਾ ਇਤਿਹਾਸ ਹੈ, ਉਹ ਗਰਮ ਚਸ਼ਮਾ ਗਰਮ ਪਾਣੀ ਦਾ, ਉੱਥੇ ਨਹਾਉਣਾ ਹੋਰ ਸਾਰਾ ਪਤਾ ਹੀ ਹੈ। ਅਤੇ ਖੀਰ ਗੰਗਾ ਦੀ ਗੱਲ ਦੱਸਦਾ, ਅਸੀਂ ਖੀਰ ਗੰਗਾ ਗਏ, ਲੰਗਰ ਬਣਾ ਲਿਆ ਮਨੀਕਰਨ ਸਾਹਿਬ ਦੇ, ਮਤਲਬ ਵੀ ਕਦੇ ਆਪਣੇ ਮੇਥੀ ਦੀ ਰੋਟੀ, ਕਦੇ ਮੱਕੀ ਦੀ ਮੇਥੀ ਵਾਲੀ, ਕਦੇ ਆਲੂਆਂ ਦੀ, ਕਦੇ ਮੂਲੀਆਂ ਖਾ ਖਾ। ਅਸੀਂ ਲੰਗਰ ਪੈਕ ਕਰ ਲਿਆ ਜੀ ਖੀਰ ਗੰਗਾ ਸਾਹਿਬ, ਖੀਰ ਗੰਗਾ ਜਾਣ ਨੂੰ। 15 ਕਿਲੋਮੀਟਰ ਮੇਰੇ ਖਿਆਲ, 15-20 ਕਿਲੋਮੀਟਰ ਹੋਊ, 12 ਤੋਂ ਇਹਨਾਂ ਜਿਹੜੇ ਕਿਲੋਮੀਟਰ ਜਿੰਨੇ ਵੀ ਹੋਏ। ਸਾਡੇ ਦਾ ਕੁੱਤਾ ਨਾਲ ਇੱਕ ਕੁੱਤਾ ਨਾਲ, ਉਹ ਸਾਡੇ ਨਾਲ ਹੀ ਨਾਲ ਅਸੀਂ ਮਤਲਬ ਵੀ ਘੱਟੋ ਘੱਟ 10 ਕਿਲੋਮੀਟਰ ਪੈਦਲ ਪੈਦਲ ਗਏ। ਕਦੇ ਸੂਪ ਪੀ ਲਿਆ, ਕਦੇ ਕਿਵੇਂ, ਕਦੇ ਲੰਗਰ ਛਕ ਲਿਆ, ਕਦੇ ਕਿਵੇਂ ਹੈ। ਇੱਕ ਪੁਲ ਸੀ, ਛੋਟਾ ਜਿਹਾ ਪੁਲ, ਉਹ ਵੀ ਬੜਾ ਖਤਰਨਾਕ ਡੇਂਜਰਸ ਪੁਲ ਸੀਗਾ। ਉੱਥੇ ਕੁੱਤਾ ਤਾਂ ਜਾਏ ਛਾਲਾਂ ਮਾਰੇ ਭੱਜਿਆ ਕਰੇ, ਅਸੀਂ ਬਹਿ ਗਏ ਵੀ ਨਾ ਬਈ ਇਹ ਤਾਂ ਮਰਨ ਵਾਲਾ ਕੰਮ ਹੈ। ਅਤੇ ਕੁੱਤਾ ਸਾਨੂੰ ਫਿਰ ਵਾਪਸ ਮੁੜ ਕੇ ਲੈ ਕੇ ਗਿਆ। ਕੁੱਤੇ ਨੇ ਮਤਲਬ ਆਪਣਾ ਪਹਿਲਾਂ ਦੇਖ ਲਿਆ ਵੀ ਹਿਸਾਬ ਕਿਤਾਬ, ਕਿਉਂਕਿ ਕੁੱਤਾ ਜਿਹੜਾ ਵਫਾਦਾਰ ਜਾਨਵਰ ਹੁੰਦਾ ਮੇਰੇ ਖਿਆਲ ਕੋਈ ਨਹੀਂ ਹੈ। ਅਤੇ ਅਸੀਂ ਜਦ ਜਾਣ ਲੱਗੇ, ਕੁੱਤੇ ਸਾਨੂੰ ਭੌਂਕ ਕੇ ਪਿੱਛੇ ਮੁੜਿਆ ਵੀ ਅੱਗੇ ਨਹੀਂ ਜਾਣਾ। ਇਹ ਤਜਰਬੇ ਹੁੰਦਾ ਜ਼ਿੰਦਗੀ 'ਚ ਅਤੇ ਇਹ ਵੀ ਤਜਰਬਾ ਹੈ। ਪਰ ਜਿਵੇਂ ਕਹਿੰਦੇ ਨੇ ਵੀ ਕੀ ਸਾਧੂ ਪੁਲ, ਸਾਧੂ ਪੁਲ ਸੋ ਬੜਾ ਹੁੰਦਾ, ਜ਼ਰੂਰ ਜਾ ਕੇ ਆਏ, ਆਹ ਸਾਧੂ ਪੁਲ ਹੈ, ਸਵਾਦ ਨਹੀਂ ਆਇਆ। ਚਲੋ ਕੋਈ ਨਹੀਂ, ਸਵਾਦ ਕਿਤੇ ਹੋਰ ਜਾ ਕੇ ਆਉਂਦਾ।